ਅੱਜ ਅਸੀਂ ਤੁਹਾਨੂੰ ਅਰਦਾਸ ਫਿਲਮ ਦੀ ਕਹਾਣੀ ਦੱਸਣ ਜਾ ਰਹੇ ਹਾਂ। ਕਹਾਣੀ ਦੀ ਸ਼ੁਰੂਆਤ ਕੁਝ ਇੱਦਾਂ ਹੁੰਦੀ ਹੈ ਕਿ ਇੱਕ ਬੰਦਾ ਜਿਸ ਦਾ ਨਾਮ ਸਾਧੂ ਸਿੰਘ ਹੈ, ਉਹ ਆਪਣੇ ਘਰ ਨੂੰ ਤਾਲਾ ਮਾਰ ਕੇ ਪਿੰਡ ਵਿੱਚੋਂ ਨਹਿਰ ਦੇ ਮਰਨ ਲਈ ਚਲਾ ਜਾਂਦਾ ਹੈ। ਫਿਰ ਉੱਥੇ ਹੀ ਪਿੰਡ ਦਾ ਗੁਰਮੁਖ ਸਿੰਘ ਆ ਕੇ ਉਸ ਨੂੰ ਬਚਾ ਲੈਂਦਾ ਹੈ ਅਤੇ ਉਸ ਨੂੰ ਸਮਝਾਉਂਦਾ ਹੈ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਸ ਨੂੰ ਇੱਦਾਂ ਖਤਮ ਨਹੀਂ ਕਰੀਦਾ। ਦੁੱਖਾਂ ਵਿੱਚੋਂ ਨਿਕਲਣ ਲਈ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ ਅਤੇ ਸਾਨੂੰ ਸਭ ਨੂੰ ਬਾਬੇ ਨਾਨਕ ਦੇ ਰਾਹ 'ਤੇ ਚੱਲਣਾ ਚਾਹੀਦਾ ਹੈ। ਉਸ ਤੋਂ ਬਾਅਦ ਇਸ ਫਿਲਮ ਵਿੱਚ ਦਿਖਾਇਆ ਗਿਆ ਹੈ, ਸਾਧੂ ਸਿੰਘ ਇਹ ਸਭ ਗੱਲਾਂ 'ਤੇ ਅਮਲ ਕਰ ਲੈਂਦਾ ਹੈ ਅਤੇ ਵਾਪਸ ਆਪਣੇ ਘਰ ਆ ਜਾਂਦਾ ਹੈ। ਅੱਗੇ ਇਸ ਫਿਲਮ ਵਿੱਚ ਇਹ ਦਿਖਾਇਆ ਗਿਆ ਹੈ ਕਿ ਗੁਰਮੁਖ ਸਿੰਘ ਨੂੰ ਕੈਨੇਡਾ ਤੋਂ ਇੱਕ ਫੋਨ ਆਉਂਦਾ ਹੈ, ਜਿਸ ਦਾ ਨਾਮ ਗੁਰਦਿਆਲ ਸਿੰਘ ਹੁੰਦਾ ਹੈ। ਉਹ ਕਹਿੰਦਾ ਹੈ ਕਿ ਉਸ ਨੇ ਕੈਨੇਡਾ ਤੋਂ ਇੰਡੀਆ ਆਉਣਾ ਹੈ ਤੇ ਹਜ਼ੂਰ ਸਾਹਿਬ ਜਾਣਾ ਹੈ, ਉਸ ਦੀ ਸੀਟ ਬੁੱਕ ਕਰਾ ਦਿੱਤੀ ਜਾਵੇ। ਤੇ ਉੱਥੇ ਹੀ ਗੁਰਮੁਖ ਸਿੰਘ ਕਹਿੰਦਾ ਹੈ, ਅਸੀਂ ਤਾਂ ਹਰ ਸਾਲ ਤੇਰੀ ਵੇਟ ਕਰਦੇ ਹਾਂ। ਅੱਗੇ ਦਿਖਾਇਆ ਜਾਂਦਾ ਹੈ, ਗੁਰਦਿਆਲ ਸਿੰਘ ਕੈਨੇਡਾ ਵਿੱਚ ਆਪਣੇ ਦੋਸਤਾਂ ਨੂੰ ਇਹ ਸਭ ਦੱਸਦਾ ਹੈ ਕਿ ਮੈਂ ਇੰਡੀਆ ਜਾ ਰਿਹਾ ਹਾਂ ਤੇ ਹਜ਼ੂਰ ਸਾਹਿਬ ਜਾਣਾ ਹੈ ਮੱਥਾ ਟੇਕਣ ਲਈ। ਉਸ ਦੇ ਦੋਸਤ ਕਹਿੰਦੇ ਹਨ, ਸਾਡੇ ਤੋਂ ਤਾਂ ਨਹੀਂ ਜਾ ਹੋਣਾ, ਸਾਡੇ ਲਈ ਵੀ ਮੱਥਾ ਟੇਕ ਆਵੀਂ। ਇਹ ਸੁਣ ਕੇ ਗੁਰਦਿਆਲ ਸਿੰਘ ਉੱਥੋਂ ਚਲਾ ਜਾਂਦਾ ਹੈ ਅਤੇ ਇੰਡੀਆ ਆ ਜਾਂਦਾ ਹੈ। ਗੁਰਦਿਆਲ ਸਿੰਘ ਆਪਣੇ ਪਿੰਡ ਆ ਕੇ ਬਹੁਤ ਖੁਸ਼ ਹੁੰਦਾ ਹੈ ਅਤੇ ਉਸਦਾ ਇੱਕ ਫੋਰਡ ਟਰੈਕਟਰ ਹੁੰਦਾ ਹੈ, ਜਿਸ ਨੂੰ ਉਹ ਆਪਣੇ ਪੁੱਤ ਮੰਨਦਾ ਹੈ। ਉਸਦਾ ਇੱਕ ਨੌਕਰ ਹੁੰਦਾ ਹੈ ਜੋ ਉਸਦੇ ਕੈਨੇਡਾ ਜਾਣ ਤੋਂ ਬਾਅਦ ਘਰ ਦੀ ਦੇਖ ਰੇਖ ਕਰਦਾ ਹੁੰਦਾ ਹੈ। ਅੱਗੇ ਦਿਖਾਇਆ ਜਾਂਦਾ ਹੈ ਕਿ ਪਿੰਡ ਦੇ ਜਿੰਨੇ ਵੀ ਬਜ਼ੁਰਗ ਹੁੰਦੇ ਹਨ, ਉਹ ਸਭ ਨੇ ਆਪਣੀ ਔਲਾਦ ਤੋਂ ਦੁਖੀ ਹੁੰਦੇ ਹਨ। ਅੱਗੇ ਦਿਖਾਇਆ ਗਿਆ ਹੈ ਕਿ ਗੁਰਦਿਆਲ ਸਿੰਘ ਨੂੰ ਮਾਈਨਰ ਅਧਰੰਗ ਦਾ ਅਟੈਕ ਆ ਜਾਂਦਾ ਹੈ, ਜਿਸ ਨਾਲ ਉਸਦੇ ਸਰੀਰ ਦਾ ਇੱਕ ਪਾਸਾ ਕੰਮ ਕਰਨਾ ਬੰਦ ਕਰ ਦਿੰਦਾ ਹੈ। ਜਦੋਂ ਗੁਰਦਿਆਲ ਸਿੰਘ ਦੇ ਮੁੰਡੇ ਸਹਿਜ ਨੂੰ ਕੈਨੇਡਾ ਵਿੱਚ ਪਤਾ ਲੱਗਦਾ ਹੈ, ਉਹ ਫਲਾਈਟ ਲੈ ਕੇ ਇੰਡੀਆ ਆ ਜਾਂਦਾ ਹੈ ਅਤੇ ਆਪਣੇ ਪਿਤਾ ਨੂੰ ਸਮਝਾਉਂਦਾ ਹੈ ਕਿ ਤੁਸੀਂ ਕੈਨੇਡਾ ਹੀ ਸਹੀ ਸੀ। ਪਰ ਉੱਥੇ ਹੀ ਗੁਰਮੁਖ ਸਿੰਘ ਆ ਜਾਂਦਾ ਹੈ ਤੇ ਉਹ ਉਸ ਨੂੰ ਸਮਝਾਉਂਦਾ ਹੈ ਕਿ ਰੱਬ ਦੀ ਕਰਨੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਫਿਰ ਗੁਰਦਿਆਲ ਸਿੰਘ ਦਾ ਮੁੰਡਾ ਗੁੱਸੇ ਵਿੱਚ ਉੱਥੋਂ ਚਲਾ ਜਾਂਦਾ ਹੈ। ਅੱਗੇ ਦਿਖਾਇਆ ਗਿਆ ਹੈ ਕਿ ਇੱਕ ਸੁਬਾਹ ਸਹਿਜ ਘਰ ਦੀ ਛੱਤ 'ਤੇ ਖੜ੍ਹਾ ਹੁੰਦਾ ਹੈ ਤਾਂ ਉਸ ਦੀ ਨਜ਼ਰ ਇੱਕ ਕੁੜੀ 'ਤੇ ਪੈਂਦੀ ਹੈ, ਜਿਸ ਦਾ ਨਾਮ ਬਾਣੀ ਹੁੰਦਾ ਹੈ। ਉਹ ਉਸ ਕੁੜੀ ਨੂੰ ਪਸੰਦ ਕਰਨ ਲੱਗ ਜਾਂਦਾ ਹੈ। ਪਰ ਥੋੜ੍ਹੇ ਦਿਨ ਬਾਅਦ ਗੁਰਦਿਆਲ ਸਿੰਘ ਦਾ ਮੁੰਡਾ ਸਹਿਜ ਵਾਪਸ ਕੈਨੇਡਾ ਜਾਣ ਲਈ ਘਰ ਤੋਂ ਨਿਕਲ ਜਾਂਦਾ ਹੈ। ਉੱਧਰ ਗੁਰਮੁਖ ਸਿੰਘ ਆਪਣੇ ਜਿਗਰੀ ਯਾਰ ਖਾਨ ਦੀ ਗੱਡੀ ਲੈ ਕੇ ਹਜ਼ੂਰ ਸਾਹਿਬ ਲਈ ਰਵਾਨਾ ਹੋ ਜਾਂਦਾ ਹੈ, ਜਿਸ ਵਿੱਚ ਉਹ ਕੁੜੀ ਬਾਣੀ ਵੀ ਹੁੰਦੀ ਹੈ ਅਤੇ ਉਹ ਜਾਂਦੇ ਜਾਂਦੇ ਕੁਝ ਹੋਰ ਬੰਦਿਆਂ ਨੂੰ ਵੀ ਨਾਲ ਲੈ ਕੇ ਜਾਂਦੇ ਹਨ, ਜਿਸ ਵਿੱਚ ਇੱਕ ਬੀਬੀ ਅਤੇ ਉਸਦੇ ਮੁੰਡੇ ਨੂੰ ਰਾਹ ਵਿੱਚੋਂ ਲਿਆ ਜਾਂਦਾ ਹੈ। ਅੱਗੇ ਦਿਖਾਇਆ ਗਿਆ ਹੈ, ਉਸ ਬੀਬੀ ਦੇ ਮੁੰਡੇ ਦੀਆਂ ਅੱਖਾਂ ਦੀ ਰੋਸ਼ਨੀ ਉਸੇ ਦਿਨ ਆਈ ਸੀ, ਤਾਂ ਉਹ ਹਜ਼ੂਰ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਚੱਲੇ ਸਨ।
ਅੱਗੇ ਜਾ ਕੇ ਸਾਧੂ ਸਿੰਘ ਨੂੰ ਵੀ ਨਾਲ ਲਿਆ ਜਾਂਦਾ ਹੈ। ਉੱਧਰ ਸਹਿਜ ਜਦੋਂ ਏਅਰਪੋਰਟ ਜਾ ਰਿਹਾ ਹੁੰਦਾ ਹੈ ਤਾਂ ਉਹ ਟੈਕਸੀ ਵਾਲੇ ਨਾਲ ਗੁਰੂਆਂ ਦੀਆਂ ਗੱਲਾਂ ਕਰਦਾ ਜਾਂਦਾ ਹੈ, ਤਾਂ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਨੂੰ ਵੀ ਹਜ਼ੂਰ ਸਾਹਿਬ ਜਾਣਾ ਚਾਹੀਦਾ ਹੈ ਤੇ ਉਹ ਉੱਥੇ ਹੀ ਆਪਣੇ ਪਿਤਾ ਨਾਲ ਹਜ਼ੂਰ ਸਾਹਿਬ ਜਾਣ ਦਾ ਫੈਸਲਾ ਕਰਦਾ ਹੈ। ਅੱਗੇ ਦਿਖਾਇਆ ਜਾਂਦਾ ਹੈ ਗੁਰਮੁਖ ਸਿੰਘ ਸਾਰਿਆਂ ਨੂੰ ਸਾਧੂ ਸਿੰਘ ਬਾਰੇ ਦੱਸਦਾ ਹੈ। ਥੋੜ੍ਹੀ ਦੂਰ ਜਾ ਕੇ ਰਾਜਸਥਾਨ ਵਿੱਚ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ ਹੈ, ਜਿੱਥੇ ਗੁਰਮੁਖ ਸਿੰਘ ਸਹਿਜ ਨੂੰ ਸਮਝਾਉਂਦਾ ਹੈ ਕਿ ਉਸ ਦੀ ਮਾਤਾ ਦਾ ਐਕਸੀਡੈਂਟ ਦਾ ਜ਼ਿੰਮੇਵਾਰ ਉਸ ਦਾ ਪਿਤਾ ਨਹੀਂ ਹੈ। ਉਸ ਤੋਂ ਬਾਅਦ ਦਿਖਾਇਆ ਜਾਂਦਾ ਹੈ ਉਹ ਸਾਰੇ ਹਜ਼ੂਰ ਸਾਹਿਬ ਲਈ ਨਿਕਲ ਜਾਂਦੇ ਹਨ ਅਤੇ ਇੱਕ ਜਗ੍ਹਾ ਤੇ ਰੈਸਟ ਲਈ ਰੁਕਦੇ ਹਨ, ਜਿੱਥੇ ਸਾਧੂ ਸਿੰਘ ਦੇ ਬਾਰੇ ਸਾਰਿਆਂ ਨੂੰ ਦੱਸਿਆ ਜਾਂਦਾ ਹੈ, ਜਿਸ ਵਿੱਚ ਸਾਧੂ ਸਿੰਘ ਦੇ ਘਰ ਇੱਕ ਬੱਚੀ ਨੇ ਜਨਮ ਲੈਣਾ ਹੁੰਦਾ ਹੈ, ਪਰ ਉਸ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ। ਪਰ ਉਸ ਦੀ ਪਤਨੀ ਇੱਕ ਬੱਚੀ ਨੂੰ ਜਨਮ ਦਿੰਦੀ ਹੈ, ਪਰ ਉਸ ਦੀ ਬੱਚੀ ਸਿਰਫ ਦੇਖ ਸੁਣ ਬੋਲ ਸਕਦੀ ਸੀ। ਸਾਧੂ ਸਿੰਘ ਨੂੰ ਡਾਕਟਰ ਦੱਸਦੇ ਹਨ ਕਿ ਉਸ ਦੀ ਬੱਚੀ ਸਿਰਫ ਦੇਖ ਸੁਣ ਬੋਲ ਸਕਦੀ ਹੈ, ਕਿਉਂਕਿ ਉਸ ਨੂੰ ਕੋਈ ਬਿਮਾਰੀ ਦੇ ਚੱਲਦੇ ਉਸ ਦੀ ਗਰਦਨ ਤੋਂ ਥੱਲੇ ਦਾ ਸਰੀਰ ਕੰਮ ਨਹੀਂ ਕਰਦਾ ਸੀ। ਇਹ ਸੁਣ ਕੇ ਸਾਧੂ ਸਿੰਘ ਉਸ ਬੱਚੀ ਨੂੰ ਪਾਲਣ ਦਾ ਫੈਸਲਾ ਕਰਦਾ ਹੈ ਅਤੇ ਜਦੋਂ ਹੌਲੀ ਹੌਲੀ ਬੱਚੀ 12-13 ਸਾਲ ਦੀ ਹੋ ਜਾਂਦੀ ਹੈ ਤਾਂ ਸਾਧੂ ਸਿੰਘ ਨੂੰ ਆਪਣੀ ਬੱਚੀ ਨੂੰ ਨਵ੍ਹਾਉਣ ਧਵਾਉਣ, ਕੱਪੜੇ ਬਦਲਣੇ ਪੈਂਦੇ ਸਨ। ਇਹ ਸਭ ਦੇਖ ਕੇ ਸਾਧੂ ਸਿੰਘ ਦੀ ਕੁੜੀ ਬਹੁਤ ਨਿਰਾਸ਼ ਹੁੰਦੀ ਹੈ ਅਤੇ ਆਪਣੇ ਪਿਤਾ ਨੂੰ ਜ਼ਹਿਰ ਦੇਣ ਲਈ ਮਜਬੂਰ ਕਰਨ ਲੱਗ ਜਾਂਦੀ ਹੈ। ਉਹ ਨਹੀਂ ਚਾਹੁੰਦੀ ਸੀ ਕਿ ਉਸਦੇ ਪਿਤਾ ਨੂੰ ਇਹ ਸਭ ਕਰਨਾ ਪਵੇ ਅਤੇ ਇੱਕ ਦਿਨ ਉਹ ਆ ਜਾਂਦਾ ਹੈ, ਉਹ ਆਪਣੀ ਬੱਚੀ ਨੂੰ ਜ਼ਹਿਰ ਦੇ ਦਿੰਦਾ ਹੈ ਅਤੇ ਖੁਦ ਵੀ ਜ਼ਹਿਰ ਪੀਣ ਲੱਗਦਾ ਹੈ, ਪਰ ਬੱਚੀ ਨੂੰ ਤੜਫਦਾ ਦੇਖ ਕੇ ਉਹ ਬੱਚੀ ਨੂੰ ਹਸਪਤਾਲ ਲੈ ਜਾਂਦਾ ਹੈ ਅਤੇ ਡਾਕਟਰ ਨੂੰ ਦੱਸਦਾ ਹੈ ਉਸਨੇ ਹੀ ਆਪਣੀ ਬੱਚੀ ਨੂੰ ਜ਼ਹਿਰ ਦਿੱਤਾ ਹੈ, ਤਾਂ ਸਾਧੂ ਸਿੰਘ ਨੂੰ 14 ਸਾਲ ਦੀ ਸਜ਼ਾ ਹੋ ਜਾਂਦੀ ਹੈ। ਅੱਗੇ ਦਿਖਾਇਆ ਜਾਂਦਾ ਹੈ ਇਸੇ ਕਰਕੇ ਸਾਧੂ ਸਿੰਘ ਨੂੰ ਪਿੰਡ ਵਿੱਚ ਕੋਈ ਚੰਗਾ ਨਹੀਂ ਸਮਝਦਾ, ਇਸੇ ਲਈ ਉਸ ਦਿਨ ਉਹ ਮਰਨ ਲਈ ਨਹਿਰ 'ਤੇ ਗਿਆ ਸੀ। ਅੱਗੇ ਦਿਖਾਇਆ ਜਾਂਦਾ ਹੈ ਸਾਧੂ ਸਿੰਘ ਦੀ ਸੱਚਾਈ ਜਾਣ ਕੇ ਸਭ ਉਸ ਨਾਲ ਘੁਲ ਮਿਲ ਜਾਂਦੇ ਹਨ ਅਤੇ ਹਜ਼ੂਰ ਸਾਹਿਬ ਪਹੁੰਚ ਜਾਂਦੇ ਹਨ। ਉਸ ਤੋਂ ਬਾਅਦ ਸਹਿਜ ਵੀ ਬਾਣੀ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੰਦਾ ਹੈ। ਉਸ ਤੋਂ ਬਾਅਦ ਦਿਖਾਇਆ ਜਾਂਦਾ ਹੈ ਸਹਿਜ ਅਤੇ ਬਾਣੀ ਦਾ ਵਿਆਹ ਹੋ ਜਾਂਦਾ ਹੈ। ਇਸ ਫਿਲਮ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਵੱਡਿਆਂ ਦਾ ਅਤੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਸਾਨੂੰ ਆਪਣੇ ਗੁਰੂਆਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਤੁਹਾਨੂੰ ਇਸ ਧਾਰਮਿਕ ਫਿਲਮ ਦੀ ਕਹਾਣੀ ਸੁਣ ਕੇ ਕਿਹੋ ਜਿਹਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ।